ਸਮਰਾਲਾ ਨਗਰ ਕੌਂਸਲ ਦੇ ਵੱਲੋਂ ਨਗਰ ਕੌਂਸਲ ਦੀਆਂ ਦੁਕਾਨਾਂ ਦਾ 10 ਤੋਂ 12 ਸਾਲ ਤੋਂ ਕਿਰਾਇਆ ਨਾ ਦੇਣ ਵਾਲੇ ਕਿਰਾਏਦਾਰਾਂ ਤੇ ਸਖਤ ਕਾਰਵਾਈ ਕਰ ਦਿੱਤੀ ਗਈ ਹੈ ਤੇ 12 ਦੇ ਕਰੀਬ ਦੁਕਾਨਾਂ ਸੀਲ ਕਰ ਦਿੱਤੀਆਂ ਗਈਆਂ ਨੇ ਤਾਂ ਇਸ ਸਬੰਧ ਵਿੱਚ ਨਗਰ ਕੌਂਸਲ ਦੀਆਂ ਦੁਕਾਨਾਂ ਤੇ ਕਾਰਵਾਈ ਕਰਨ ਗਏ ਜਗਰੂਪ ਸਿੰਘ ਨੇ ਦੱਸਿਆ ਕਿ ਨਗਰ ਕੌਂਸਲ ਦੀਆਂ ਸ਼ਹਿਰ ਦੇ ਵਿੱਚ ਕੁੱਲ 77 ਦੁਕਾਨਾਂ ਨੇ ਜਿਨ੍ਹਾਂ ਦੇ ਵਿੱਚੋਂ 29 ਤੋਂ ਵੱਧ ਦੁਕਾਨਾਂ ਦੇ ਕਿਰਾਏਦਾਰਾਂ ਨੇ 10 ਤੋਂ 12 ਸਾਲ ਤੋਂ ਤੱਕ ਕਿਰਾਇਆ ਹੀ ਨਹੀਂ ਦਿੱਤਾ ਤੇ ਹੁਣ ਨਗਰ ਕੌਂਸਲ ਦੇ ਵੱਲੋਂ ਇਹਨਾਂ ਲੋਕਾਂ ਦੇ ਖਿਲਾਫ ਕਾਰਵਾਈ ਕੀਤੀ ਗਈ ਹੈ ਤਾ ਇਸੇ ਦਰਮਿਆਨ ਦੱਸ ਦਈਏ ਕਿ ਨਗਰ ਕੌਂਸਲ ਦੇ ਕਾਰਜ ਸாதਕ ਅਫਸਰ ਬਲਬੀਰ ਸਿੰਘ ਦੇ ਦੇਸ਼ਾ ਨਿਰਦੇਸ਼ਾਂ ਤੇ 29 ਦੁਕਾਨਾਂ ਦੇ ਵਿੱਚੋਂ 12 ਦੁਕਾਨਾਂ ਸਮੇਤ ਪੰਜ ਚੁਬਾਰੇ ਜਿਸ ਦੇ ਵਿੱਚ ਸ਼ਾਮਲ ਨੇ ਉਹਨਾਂ 'ਤੇ ਸਖਤ ਕਾਰਵਾਈ ਕਰਦੇ ਹਾਂ ਦੁਕਾਨਾਂ ਨੂੰ ਸੀਲ ਕਰਕੇ ਆਪਣੇ ਕਬਜ਼ੇ ਦੇ ਵਿੱਚ ਲੈ ਲਿਆ ਗਿਆ ਜੋ 12 ਦੁਕਾਨਾਂ ਸੀਲ ਕੀਤੀਆਂ ਗਈਆਂ ਨੇ ਉਹਨਾਂ ਦੇ ਵਿੱਚੋਂ ਤਿੰਨ ਦੁਕਾਨਾਂ ਨਵੇਂ ਬਾਸਾਡੇ ਤੇ ਸੱਤ ਮੇਨ ਚੌਂਕ ਦੇ ਵਿੱਚ ਨੇ ਜਿੱਥੇ ਪੰਜ ਚੁਬਾਰੇ ਵੀ ਸ਼ਾਮਲ ਨੇ ਤੇ ਦੋ ਪੁਰਾਣੀ ਸਬਜ਼ੀ ਮੰਡੀ ਦੇ ਵਿੱਚ ਨੇ ਤਾਂ ਇਹਨਾਂ ਦੁਕਾਨਾਂ ਤੇ ਹੁਣ ਵੱਡੀ ਕਾਰਵਾਈ ਕਰ ਦਿੱਤੀ ਗਈ ਹੈ ਤਸੀਲ ਕਰਦਿਆ ਪ੍ਰਸ਼ਾਸਨ ਵੱਲੋਂ ਆਪਣੇ ਕਬਜ਼ੇ 'ਚ ਲੈ ਲਈਆਂ ਗਈਆਂ ਨੇ ਅੱਜ ਜੀ ਜਿਹੜਾ ਨਗਰ ਕੌਂਸਲ ਵੱਲੋਂ ਨਾ ਰੈਂਟ ਤੇ ਕਰਨਾ ਦਿੱਤੀ ਹੋਈ ਨਹੀਂ ਕਰਾਇ ਤੇ ਇਹ ਜਿਹੜੇ ਕਿਰਾਏਦਾਰ ਨੇ ਉਹਨਾਂ ਵੱਲੋਂ ਨਾ ਰੈਂਟ ਕਾਫੀ ਥਿਰ ਤੋਂ ਜਮਾ ਨਹੀਂ ਕਰਵਾਇਆ ਜਾਂਦਾ ਜੀ ਤੇ ਉਹਦੀ ਰਕਮ ਕਾਫੀ ਹੋ ਗਈ ਸੀ ਉਹਨਾਂ ਬਦ ਤੇ ਉਹਨਾਂ ਦੁਕਾਨਾਂ ਦਾ ਕੀ ਇਹ ਤਾਂ ਬੰਦ ਕੀਤਾ ਜੀ ਸਾਰਾ ਹਾਂਜੀ ਉਹਨਾਂ ਦੁਕਾਨਾਂ ਦੇ ਵਿੱਚੋਂ 10-12 ਦੁਕਾਨਾਂ ਹੈਗੀਆਂ ਜਿਨ੍ਹਾਂ ਨੂੰ ਪਿਛੇ ਚਵਾਰੇ ਨੇ ਜਿਨ੍ਹਾਂ ਨੂੰ ਅੱਜ ਬੰਦ ਕੀਤਾ ਕਿੰਨੇ ਬੰਦ ਕਰਾਇਆ ਖੜਾ ਉਹਨਾਂ ਵੱਲ ਜੀ ਕਿਤੇ ਮੈਂ 10-12 ਸਾਲ ਤੋਂ ਕਿਰਾਇਆ ਦੇ ਨਹੀਂ ਰਹੇ ਸੀਗੇ ਉਹ ਜੇ ਸਾਡਾ ਸੇਵਾਦਾਰ ਜੇ ਦਫ਼ਤਰ ਦਾ ਕੋਈ ਹੋਰ ਕਰਮਚਾਰੀ ਮੌਕੇ ਤੇ ਕਿਰਾਇਆ ਲੈਣ ਜਾਂਦਾ ਸੀ ਜਾਂ ਨੋਟਿਸ ਦੇਣ ਜਾਂਦਾ ਸੀ ਤਾਂ ਮੌਕੇ ਤੇ ਮਿਲਦੇ ਨਹੀਂ ਸੀਗੇ ਸਰ ਜੀ ਇਹ ਦੇਖਿਆ ਵੀ ਕੁਝ ਲੋਕ ਕਿਰਾਇਆ ਦਤ ਦਾ ਰੰਗ ਲੈ ਕੇ ਅੱਗੇ ਕਰਾਇਆ ਦੇ ਦਿੰਦੇ ਨੇ ਉਹਨਾਂ ਦੇ ਘਰ ਵੀ ਉਹਨਾਂ ਤੇ ਕਾਰਵਾਈ ਆਈ ਹੈ ਜੋ ਸਾਡੇ ਧਿਆਨ ਦੇ ਵਿੱਚ ਆਇਆ ਕੋਈ ਮੇਰੇ ਕੋਲੋਂ ਕੰਮ ਰੈਂਟ ਦਾ ਜਿਹੜਾ ਆਰਡਰ ਹੋਈ ਨੇ ਮੇਰੇ ਫਰਵਰੀ 2025 ਤੋਂ ਹੀ ਹੋਈ ਨੇ ਤੇ ਇਹਦਾ ਵੀ ਸਰਵੇ ਚੱਲ ਰਿਹਾ ਜੀ ਜੇ ਕੋਈ ਧਿਆਨ ਚਾਹੂਗਾ ਤੇ ਇਹ ਤੇ ਵੀ ਕਾਰਵਾਈ ਕਰਾਂਗੇ ਜੀ ਉਹਨ ਦੁਕਾਨਦਾਰ ਜੀ ਨਹੀਂ ਦਿੰਦੇ ਕਰਾਇਆ ਤਾਂ ਇਹ ਦੁਕਾਨਾਂ ਨੂੰ ਖਾਲੀ ਕਰਵਾਈ ਜਾਣਗੀਆਂ ਦੱਸ ਬੰਦ ਕਰਕੇ ਕੇਸ ਬਣਾਇਆ ਜਾਊਗਾ ਇਹਦੇ ਜੀ ਜਿੱਤ ਤਾਂ ਉਹਨ ਦੇਖੋ ਕਿਰਾਇਆ ਤਾਂ ਬਸੂਲ ਕਰਨਾ ਹੀ ਹੈ ਜੀ ਉਹਦੇ ਅਸੀਂ ਕੇਸਦਾਰ ਕਰਾਂਗੇ ਬਾਕੀ ਜੇ ਕੋਈ ਵੀ ਕਾਰਵਾਈ ਅਗਲੀ ਕਰਨੀ ਹੈ ਜਿਹੜਾ ਨਗਰ ਕੌਂਸਲ ਦਾ ਹਾਊਸ ਹੈ ਜਾਂ ਪ੍ਰਧਾਨ ਜੀ ਜਾਂ ਯੂ ਸਰ ਜਿਵੇਂ ਕਹਿਣਗੇ ਉਵੇਂ ਅਸੀਂ ਅਗਲੀ ਕਾਰਵਾਈ ਆਮ ਚਲਿਆਵਾਂਗੇ ਜੇ ਕੋਈ ਦੁਕਾਨ ਦਾ ਪ੍ਰਾਇਜ਼ ਦੇ ਨੂੰ ਚਾਹਵਾ ਨੋਈ ਤਾਂ ਉਹਨਾਂ ਨੂੰ ਦਿਸਾਰਤ ਹੈ ਉਹ ਉਹਦੇ ਬਾਰੇ ਯੂ ਸਰ ਜਾਂ ਪ੍ਰਧਾਨ ਜੀ ਜਿਵੇਂ ਫੈਸਲਾ ਕਰਨਗੇ ਜੀ ਉਹਨੇ ਖੇਰ ਦੇ ਵਿੱਚ ਹੋਰ ਵੀ ਦੁਕਾਨਾਂ ਨੇ ਇਦਾਂ ਦਿਆ ਜਿਹੜਾ ਨਹੀਂ ਕਰਾਇਆ ਜਾਂਦਾ ਹਾਂਜੀ ਹੈਗੀਆਂ ਦੁਕਾਨਾਂ ਉਹ ਜਦੋਂ ਅਸੀਂ ਨੋਟਸ ਜਾਰੀ ਕੀਤੇ ਸੀ ਉਹਨਾਂ ਨੇ ਸਾਨੂੰ ਪ੍ਰੋਸਸਾ ਦਵਾਇਆ ਕਿ ਅਸੀਂ ਮਹੀਨੇ ਜਾਂ 2 ਮਹੀਨੇ ਦੇ ਵਿੱਚ ਵਿੱਚ ਜਮ੍ਹਾਂ ਕਰਵਾ ਦਾਂਗੇ ਇਹ ਨੋਟਸ ਕਿਤੇ ਟਾਈਮ ਲਿੰਕਦਾ ਜੀ ਇਹ ਨੋਟਸ ਤਾਂ ਜੀ ਹਫਤੇ ਲਈ 10 ਦਿਨ ਲਈ ਇਹਨਾਂ ਦੇ ਤਾਂ ਅਨੰਦ ਜਿਹੜੀ ਸ਼ਹਿਰ ਦੇ ਉੱਤੇ ਜਿਹੜੀ ਇਸਤਰੀ ਕੋਲ ਨਜ਼ਰ ਪਾਉਂ ਸਕਦੀ ਹੈ ਨਾ ਜਿਹੜੇ ਕਿਰਾਏ ਤੇ ਨੇ ਉਹ ਕਿਰਾਏ ਨਹੀਂ ਦੇਦੇ ਹੈਗੇ ਨੇ ਜੀ ਆਪਣੇ 30 ਤੋਂ 35 ਦੁਕਾਨਾਂ ਹੋਣਗੀਆਂ ਟੋਟਲ ਆਪਣੇ 70 ਦੁਕਾਨਾਂ ਨੇ 30 35 ਇਦਾਂ ਦੇ ਹੈਗੇ ਨੇ ਵੀ ਜਿਹੜੇ ਜਮਾ ਹੀ ਨਹੀਂ ਕਰਾ ਰਹੇ ਹੈਗੇ ਇੱਕ ਇੱਕ ਕਾਰਨ ਇਹ ਦੋੜੇ ਲੰਬੇ ਸਮੇਂ ਤੋਂ ਕਿਰਾਏ ਖੜੇ ਨੇ ਵੀ ਕਿਰਾਏ ਨਹੀਂ ਲੱਤਾ ਜਾ ਰਿਹਾ ਇਹ ਜੀ ਇੱਕ ਤਾਂ ਲਾਕਡਾਊਨ ਦੇ ਵਿੱਚ ਜਿਹੜਾ ਗੈਪ ਹੈਗਾ ਜੀ ਦੋ ਸਾਲ ਉਹਦੇ ਵਿੱਚ ਦੁਕਾਨਾਂ ਬੰਦੇ ਹੋ ਗਈ ਜੀ ਪੱਕੀ ਜੀ ਇਹ ਵੀ ਕਾਰਨ ਮੰਨ ਸਕਦੇ ਆ ਤੇ ਬਾਕੀ ਦੂਜਾ ਦੁਕਾਨਾਂ ਬਹੁਤ ਸਮੇਂ ਦੀਆਂ ਪੁਰਾਣੀਆਂ ਕਿਰਾਇਤੀ ਚੜੀਆਂ ਹੋਈਆਂ ਨੇ ਜ ਇਹੀ ਪ੍ਰੋਬਲਮ ਆ ਰਹੀ ਸੀ ਵੀ ਮੋਕਾ ਚ ਦੁਕਾਨਾਂ ਬੰਦ ਸੀਗੀਆਂ ਮਾਲਕ ਕੋਈ ਮਿਲ ਨਹੀਂ ਰਿਹਾ ਸੀ ਇਸ ਲਈ ਫਿਰ ਉਹਨਾਂ ਨੂੰ ਅੱਜ ਸੀਲ ਕਰਨਾ ਹੀ ਸਹੀ ਸਮਝਿਆ ਗਿਆ